ਉਸ ਟੈਕਨੀਕਲ ਇਨਪੁਟ ਤੋਂ ਇਹਦੇ ਤਾਰ ਜਿਹੜੇ ਹਨ ਉਹ ਫੌਰਨ ਮਲੇਸ਼ੀਆ ਨੰਬਰ 1 ਨੰਬਰ 2 ਪਾਕ ਆਈਐਸਆਈ ਨਾਲ ਜੁੜੇ ਹੋਏ ਤੇ ਇਹ ਲੋਕ ਜਿਹੜੇ ਸੀਗੇ ਜਿਹੜੇ ਇਨੀਸ਼ੀਅਲੀ ਫੜੇ ਗਏ ਇਹ ਫੁੱਟ ਸੋਲਜਰਸ ਸੀਗੇ ਜਿਨ੍ਹਾਂ ਨੂੰ ਡਾਇਰੈਕਟ ਮਲੇਸ਼ੀਆ ਤੋਂ ਹਦਾਇਤ ਆ ਰਹੀ ਸੀਗੀ ਕਿ ਤੁਸੀਂ ਫਲਾਨੀ ਫਲਾਨੀ ਜਗ੍ਹਾ ਤੇ ਜਾਣਾ ਹੈ ਰੈਕੀ ਕਰਨੀ ਹੈ ਰੈਕੀ ਕਰਕੇ ਇਦਾਂ ਦੀ ਜਗ੍ਹਾ ਗ੍ਰੇਨੇਡ ਨੂੰ ਸੇਕਣਾ ਜਿੱਥੇ ਡੈਮੇਜ ਹੋਏ ਕਾਫੀ ਕੁਝ ਦਿਨ ਪਹਿਲੇ ਜਿਹੜਾ ਹੈਂਡ ਗ੍ਰਨੇਡ ਸਾਨੂੰ ਬਰਾਮਦ ਹੋਇਆ ਸੀਗਾ ਸਾਡੇ ਕੋਲ ਇਨਫੋਰਮੇਸ਼ਨ ਵੀ ਸੀਗੀ ਇਨਪੁਟਸ ਵੀ ਸੀਗੇ ਤੇ ਆ ਹਿਆਣਾ ਕਮਿਸ਼ਨਰ ਪੁਲਿਸ ਨੇ ਰਾਉਂਡ ਦਿ ਕਲॉक ਨਾਕਾਬੰਦੀ ਵੀ ਚੱਲ ਰਹੀ ਸੀਗੀ ਪੈਟਰੋਲਿੰਗ ਵੀ ਚੱਲ ਰਹੀ ਸੀਗੀ ਜਿਸ ਕਰਕੇ ਇੱਕ ਗ੍ਰਨੇਡ ਟਾਈਮਲੀ ਸਾਨੂੰ ਬਰਾਮਦ ਹੋ ਗਿਆ ਦੋ ਬੰਦੇ ਜਿਹੜੇ ਮੁਕਸਰ ਦੇ ਰਹਿਣ ਵਾਲੇ ਆ ਉਹ ਫੜੇ ਗਏ ਆ ਜਿਹੜਾ ਟੈਕਨੀਕਲ ਇਨਪੁਟ ਉਹਨਾਂ ਤੋਂ ਸਾਨੂੰ ਮਿਲਿਆ ਉਸ ਟੈਕਨੀਕਲ ਇਨਪੁਟ ਤੋਂ ਇਹਦੇ ਤਾਰ ਜਿਹੜੇ ਹਨ ਉਹ ਫੌਰਨ ਮਲੇਸ਼ੀਆ ਨੰਬਰ 1 ਨੰਬਰ 2 ਪਾਕ ਆਈਐਸਆਈ ਨਾਲ ਜੁੜੇ ਹੋਏ ਤੇ ਇਹ ਲੋਕ ਜਿਹੜੇ ਸੀਗੇ ਜਿਹੜੇ ਇਨੀਸ਼ੀਅਲੀ ਫੜੇ ਗਏ ਇਹ ਫੁੱਟ ਸੋਲਜਰਸ ਸੀਗੇ ਜਿਨ੍ਹਾਂ ਨੂੰ ਡਾਇਰੈਕਟ ਮਲੇਸ਼ੀਆ ਤੋਂ ਹਦਾਇਤ ਆ ਰਹੀ ਸੀਗੀ ਕਿ ਤੁਸੀਂ ਫਲਾਨੀ ਫਲਾਨੀ ਜਗ੍ਹਾ ਤੇ ਜਾਣਾ ਹੈ ਜੀ ਰੈਕੀ ਕਰਨੀ ਹੈ ਰੈਕੀ ਕਰਕੇ ਇਦਾਂ ਦੀ ਜਗ੍ਹਾ ਜਰਨੇਡ ਨੂੰ ਸੇਕਣਾ ਜਿੱਥੇ ਡੈਮੇਜ ਹੋਏ ਕਾਫੀ ਨੰਬਰ 1 ਨੰਬਰ 2 ਇਦੇ ਬੈਕਵਰਡ ਲਿੰਕ ਤੇ ਜਦ ਆਪਾਂ ਗਏ ਤੇ ਸਾਨੂੰ ਕੁਝ ਹੋਰ ਜੇਲਡ ਇਨਮਿਟਸ ਫਿਗਰ ਆਊਟ ਹੋਏ ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਗਿਆ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਇਨਟੈਰੋਗੇਸ਼ਨ ਚ ਇਹ ਆਇਆ ਥੈਟ ਇਟ ਇਜ਼ ਅ ਵਾਈਡ ਨੈਟਵਰਕ ਆਫ ਪੀਪਲ ਸੇਲਿੰਗ ਨਾਰਕੋਟਿਕਸ ਜਿਹੜਾ ਨਾਰਕੋਟਿਕਸ ਟ੍ਰੇਡ ਚ ਇਨਵੋਲਡ ਹੈ ਉਹ ਧੀਰੇ ਧੀਰੇ ਕਰਕੇ ਪਾਕਾਇਸਾਈ ਨਾਲ ਮਿਲ ਕੇ ਟੈਰਰਿਸਟ ਮੋਡਿਊਲ ਜਿਹੜਾ ਹੈ ਨਾਰਕੋਟਿਕ ਮੋਡਿਊਲ ਜਿਹੜਾ ਹੈ ਉਹ ਟੈਰਰਿਸਟ ਮੋਡਿਊਲ ਦੀ ਸ਼ੇਪ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਟੋਟਲ ਇਹਦੇ ਵਿੱਚ 10 ਬੰਦੇ ਹਾਲੇ ਤੱਕ ਗ੍ਰਿਫਤਾਰ ਹੋ ਗਏ ਚਾਰ ਫੋਰਨ ਹੈਂਡਲਰਸ ਜਿਹੜੇ ਹਨ ਜਿਹੜੇ ਨੋਮਿਨੇਟ ਹੋਏ ਹਨ ਜਿਨ੍ਹਾਂ ਦਾ ਐਲਓਸੀ ਖੁੱਲ ਗਿਆ ਹੈ ਆਰਸੀਐਨ ਇਜ਼ ਇਨ ਦਾ ਪ੍ਰੋਸੈਸ ਆਫ ਮੇਕਿੰਗ ਤੇ ਆਈਡੈਂਟੀਫਾਈ ਕਰ ਲਏ ਗਏ ਬਹੁਤ ਜਲਦੀ ਇਹਨਾਂ ਨੂੰ ਡਿਪੋਰਟ ਵੀ ਕਰਾਇਆ ਜਾਏਗਾ ਜੀ ਕੁਐਸਚਨਸ ਸਰ ਪਤਾ ਲੱਗ ਗਿਆ ਕਿ ਟਾਰਗੇਟ ਕੀ ਸੀ ਇਹਨਾਂ ਦਾ ਸਰ ਲੁਧਿਆਣੇ ਦੇ ਨਾਲ ਹੋਲੀ ਕੋਈ ਸ਼ਹਿਰਾਂ ਦੇ ਵਿੱਚ ਸੀ ਜਾਗੇ ਜੀ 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 ਹੋਰ ਵੀ ਟਾਰਗੇਟ ਸੀਗੇ ਜੀ ਫਰੀਦਕੋਟ ਦੇ ਕੁਝ ਪਾਰਟਸ ਆਫ ਫਰੀਦਕੋਟ ਵੀ ਟਾਰਗੇਟ ਸੀਗੇ ਐਕਚੁਅਲ ਟਾਰਗੇਟ ਕੀ ਸੀਗਾ ਉਹ ਮੈਂ ਸਿਕਿਉਰਟੀ ਰੀਜਨਸ ਕਰਕੇ ਨਹੀਂ ਮੈਂ ਤੁਹਾਨੂੰ ਡਿਸਕਲੋਜ਼ ਕਰਾਇਆ ਜੀ ਸਰਕਾਰ ਨੇ ਸਰਕਾਰ ਨੇ ਉਹਨਾਂ ਨੂੰ ਆਪਾਂ ਲਿਖ ਕੇ ਵੀ ਭੇਜਿਆ ਹੈ ਉਹਨਾਂ ਦੇ ਡੀਜੀ ਸਾਹਿਬ ਉਹਨਾਂ ਨੂੰ ਐਡਕੁਏਟ ਰਿਵਾਰਡ ਜਿਹੜਾ ਹੈ ਉਹ ਦੇਣਗੇ नहीं जी अजय अजय मलेशिया अजय मलेशिया इज वन ऑफ द लिंक जिद ना ये बंदे जुड़े थे द मेन मेन हैंडलर्स दे आर सिटिंग इन पाकिस्तान एंड इन मलेशिया जस बैबल के थ्रू है जी जी जी, तो दे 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 जी. जी. तो ए पहला इना ड्रग ही था जी ਯੈਸ ਯੈਸ ਦੈਨ ਦੇ ਸਟਾਰਟਡ ਦਿਸ ਕਿੰਨੇ ਕੁ ਮਾਮਲੇ ਸਰ ਇਹਨਾਂ ਦੇ ਪਹਿਲਾਂ ਦੱਸ ਸੀ ਜੇ ਐਂਡੀ ਦੇ ਕੇਸਿਸ ਹੈ ਨਾ ਤੇ ਐਂਡੀ ਦੇ ਕੇਸਿਸ ਜੀ ਜੀ ਇਟਸ ਚੈਨਾ ਮੈਜ ਸਰ ਇਸਕੇ ਪੀਸ ਸਰ ਜਿਹਦੇ ਵਿੱਚ ਮਲੇਸ਼ੀਆ ਬਾਹਰ ਕਿਤੇ ਮਿਲੇ ਸੀ ਆਪਾਂ ਮੋਡਿਊਲ ਦਾ ਨਾਮ ਆਈਸੀ ਕਿ ਕੋਈ देयर आर ਸੈਵਰਲ ਮੋਡਿਊਲਸ ਜਿਹੜਾ ਆਈਸੀ ਹੈਂਡਲਰਸ ਜਿਹੜੇ ਹਨ ਉਹ ਕਾਫੀ ਮੋਡਿਊਲਸ ਹੈਂਡਲ ਕਰਦੇ ਮੈਂ ਇੱਕ ਹੈਂਡਲਰ ਜਿਹੜਾ ਹੈ

इंट्रोड्यूस कराने वाले हैं जी ये इंट्रोड्यूस कराने कर इग्जाम्पल एग्जाम्पल लाइक एक्चुअल उन्होंने फुट सोल्जर चाहिए जी लेट्स अज्यूम जस्ट बेबल इज द मेन मेन पर्सन ही इज इन कॉन्टैक्ट विद अ पाक आई एस आई देंडलर सिटिंग इन पाकिस्तान दे आर द पीपल हु आर पुशिंग नारकोटिक्स कॉन्ट्रबैंड फ्रॉम पाकिस्तान दे आर दे आर ट्राइंग टू पुश दे आर ट्राइंग टू पुश वेपन्स एंड ग्रनेड्स हो गए कोई रॉकेट लॉन्चर्स हो गए कोई एके फोर्टी सेवन हो गई छोटे वेपन्स हो गए सो जस्ट बेबल इज अज्यूमिंग ही इज टॉकिंग टू दिस पर्सन हु सिटिंग इन पाकिस्तान एक मिनट जी एक मिनट एक मिनट ही इज टॉकिंग टू द पर्सन सिटिंग इन पाकिस्तान फर्स्ट दे वर इन्वॉल्व इन कॉन्ट्राबैंड स्मगलिंग कि उत्थ कॉन्ट्राबैंड आया जी ਜਸਬੇਬਲ ਨੇ ਇੱਕ ਬੰਦਾ ਲੱਭ ਲਿਆ ਜੀ ਅਜੇ ਅਜੇ ਜਿਹੜਾ ਹੈ ਉਹ ਫਰੀਦਕੋਟ ਦਾ ਰਹਿਣ ਵਾਲਾ ਹੈ ਮਲੇਸ਼ੀਆ 'ਚ ਰਹਿੰਦਾ ਹੈ ਅਜੇ ਨੂੰ ਪੁੱਛਿਆ ਜੀ ਕਿਤੇ ਨੇ ਕੋਈ ਜਾਣਕਾਰ ਹੈ ਬੋਲਤਾ ਹਾਂਜੀ ਮੇਰੇ ਦੋ ਜਾਣਕਾਰ ਹੈ ਉਹ ਜੇਲ 'ਚ ਹਨ ਜੀ ਉਹਨੇ ਉਹਨਾਂ ਨੂੰ ਸੰਪਰਕ ਕੀਤਾ ਉਹ ਜੇਲ ਵਾਲਿਆਂ ਨੇ ਇਹਨਾਂ ਨੂੰ ਸੰਪਰਕ ਕੀਤਾ ਗਿਆ ਸੋ ਥੀਸ ਇਜ਼ ਅ ਹੋਲ ਚੇਨ ਵਿਚ ਵੀ ਹੈਵ ਬ੍ਰੋਕਨ ਬਰਾਮਤਗੀ ਜੀ ਇੱਕ ਤੱਕ ਗ੍ਰੇਨੇਡ ਮਿਲਿਆ ਸਾਨੂੰ ਤੇ ਕੁਝ ਟੈਕਨੀਕਲ ਡਿਵਾਈਸਸ ਵੀ ਮਿਲਿਆ ਲੁਧਿਆਣਾ ਵਿੱਚ ਜੀਸੀ ਕੀ ਟਾਈਮਿੰਗ ਸੀਗੀ ਸਰ ਇਹਨਾਂ ਨੇ ਹੀ ਮਾਰਦਾ ਜੀ ਨੂੰ ਯਾਦ ਦੇਣਾ ਹੀ ਹੈ ਇਹਨਾਂ ਨੇ ਹੀ ਦੇਣਾ ਸੀਗਾ ਜੀ ਸਰ ਕੀ ਟਾਰਗੇਟ ਸੀ ਤੁਹਾਡੇ ਟਾਰਗੇਟ ਆਈ ਵਿਲ ਨੋਟ ਸ਼ੇਅਰ ਇਟ ਵਿਦ ਯੂ ਜੀ ਸਰ ਟਾਈਮਿੰਗ ਤੋਂ ਕਿੰਨੀ ਦੇਰ ਪਹਿਲਾਂ ਅਰੈਸਟ ਕਰਦੇ ਹੋ ਟਾਈਮਿੰਗ ਤੋਂ ਕੁਝ ਘੰਟੇ ਪਹਿਲਾਂ ਸਰ ਇਹ ਤਾਂ ਕੋਈ ਲਿੰਕ ਨਹੀਂ ਸੀਗਾ ਦਿੱਲੀ ਦੇ ਨਾਲ ਜਿਹੜਾ ਬ੍ਰਾਊਸ ਹੋਇਆ ਨਹੀਂ ਹਾਲੇ ਤੱਕ ਤਾਂ ਨਹੀਂ ਹੈ ਕੋਈ ਜੀ ਹਾਲੇ ਤੱਕ ਸਟੋਰ ਜੀ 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 ਚਿੰਨੇ ਰਕ ਤੱਕ ਨਹੀਂ ਇਹ ਹਾਲੇ ਤੱਕ ਨਹੀਂ ਲੱਗਿਆ ਜੀ ਬੋਤਚ ਸਰ ਇਹਨਾਂ ਦਾ ਮੇਨ ਮੋਟਿਵ دہشت ਫਲਾਣਾ ਸੀਗਾ ਜਾਂ ਕੁਝ ਹੋਰ ਸੀ دہشت ਫਲਾਣਾ ਸੀਗਾ ਉਹਨਾਂ ਨੂੰ ਪੈਸਾ ਕਿੱਨੇ ਭੇਜਿਆ ਸੀ ਪੈਸਾ ਜਿਹੜਾ ਮਲੇਸ਼ੀਆ ਚ ਬੈਠਾ ਉਹਨਾਂ ਨੇ ਨੇ ਹੌਂਸ ਪਾਇਆ ਸੀ ਕਿ ਇਹਨਾਂ ਨੂੰ ਬੰਦਾ ਦੇ ਕੋਈ ਬੰਦਾ ਦੇਣਾ ਆਇਆ ਸੀ ਜੀ ਸਰ ਇਹਨਾਂ ਦਾ 10 ਤੋਂ ਇਲਾਵਾ ਹੋਰ ਵੀ ਬੰਦੇ ਵੀ ਨੂੰ ਮਾਰ ਹੋ ਸਕਦੇ ਨੇ ਹਾਂ ਜੀ ਜਿਵੇਂ ਜਿਵੇਂ ਹੋਣਗੇ ਤੁਹਾਨੂੰ ਹੋਰ ਦੱਸ ਦਿੱਤਾ ਜਾਊਗਾ ਥੈਂਕ ਯੂ